ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਤੁਹਾਨੂੰ ਅਸੀਂ ਸੂਟ ਦੀ ਕਟਿੰਗ ਦੱਸ ਰਹੇ ਹਾਂ। ਪਹਿਲਾਂ ਤੁਹਾਨੂੰ ਅਸੀਂ ਦੱਸੀ ਸੀ ਕਮੀਜ਼ ਦੀ ਕਟਿੰਗ, ਜੋ ਆਪਾਂ ਨੇ 460 ਕੱਪੜੇ ਵਿੱਚੋਂ ਕਰੀ ਨਹੀਂ ਆ। ਅੱਜ ਆਪਾਂ ਦੱਸਾਂਗੇ ਤੁਹਾਨੂੰ ਸਲਵਾਰ ਦੀ ਕਟਿੰਗ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ, ਕਿੰਨਾ ਵੀ ਹੈਵੀ ਨਾਪ ਆ ਜੀ, ਉਸ ਹਿਸਾਬ ਨਾਲ ਦੱਸਾਂਗੇ। ਸਲਵਾਰ ਦਾ ਘੇਰ ਆਪਾਂ ਫੁੱਲ ਬਣਾਵਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਿਲਾਈ ਦੀ ਕੋਈ ਵੀ ਵੀਡੀਓ ਦੇਖਣੀ ਹੋਵੇ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਫ੍ਰੀ ਕੋਰਸ ਆਪਾਂ ਨੇ ਆਪਣੇ ਪੰਜਾਬੀ ਸਿਲਾਈ ਕਢਾਈ ਚੈਨਲ ਤੇ ਪਾਇਆ ਹੈ, ਜਿੰਨਾ ਸਾਡੀਆਂ ਭੈਣਾਂ, ਬੀਬੀਆਂ, ਬੇਟੀਆਂ ਨੇ ਕੰਮ ਸਿੱਖਣਾ, ਘਰ ਬੈਠੇ ਤੁਸੀਂ ਕੰਮ ਸਿੱਖ ਸਕਦੇ ਹੋ ਪੰਜਾਬੀ ਦੇ ਵਿੱਚ। ਬਹੁਤ ਹੀ ਆਸਾਨ ਤਰੀਕੇ ਨਾਲ ਸਮਝਾਉਂਦੇ ਆ। ਕਟਾਈ ਹੁਣ ਆਪਾਂ ਸ਼ੁਰੂ ਕਰਨ ਜਾ ਰਹੇ ਹਾਂਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਕਮੀਜ਼ ਦੀ ਕਟਿੰਗ ਕਰੀ ਸੀ ਇਸ ਦੇ ਵਿੱਚੋਂ, ਬਾਕੀ ਹੋਰ ਕੋਈ ਵੀ ਕਟਿੰਗ ਨਹੀਂ ਕਰੀ ਸੀ। ਹੁਣ ਪਹਿਲਾਂ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਇਹ ਸਾਰਾ ਕੱਪੜਾ ਆਪਣੇ ਕੋਲੇ ਹੁਣ ਹੈਗਾ। ਇਸ ਕੱਪੜੇ ਵਿੱਚੋਂ ਹੀ ਆਪਾਂ ਨੇ ਸਲਵਾਰ ਬਣਾਉਣੀ ਹੈਗੀ, ਇਸ ਕੱਪੜੇ ਵਿੱਚੋਂ ਹੀ ਆਪਾਂ ਨੇ ਬਾਜੂ ਦੀ ਕਟਿੰਗ ਕਰਨੀ ਹੈਗੀ। ਕਿਸ ਤਰੀਕੇ ਨਾਲ ਕਰਨੀ ਹੈ, ਇਸ ਦੇ ਵਿੱਚ ਡਿਜ਼ਾਈਨ ਆ ਉਹ ਵੀ ਤੁਹਾਨੂੰ ਦੱਸਾਂਗੇ। ਉੱਪਰਲੀ ਸਾਈਡ ਆਪਾਂ ਨੇ ਡਿਜ਼ਾਈਨ ਕਿਸ ਤਰ੍ਹਾਂ ਲੈ ਕੇ ਜਾਣਾ। ਹੁਣ ਪਹਿਲਾਂ ਆਪਾਂ ਬਾਜੂ ਦੀ ਕਟਿੰਗ ਕਰਾਂਗੇ ਇੱਕ ਸਾਈਡ ਤੋਂ। ਬਾਜੂ ਨੂੰ ਪਹਿਲਾਂ ਆਪਾਂ ਫੋਲਡ ਕਰ ਲਾਂਗੇ ਚਾਰ ਤਿਹਾਂ ਦੇ ਵਿੱਚ। ਇਹਦੀ ਬਾਜੂ ਆਪਣੇ ਕੋਲੇ ਹੈਗੀ ਹਾਫ, ਯਾਨੀ ਕਿ ਇਸ ਜਗ੍ਹਾ ਤੱਕ ਇਸਦੀ ਬਾਜੂ ਆਪਣੇ ਕੋਲੇ 11.5 ਇੰਚ। 11.5 ਦੇ ਵਿੱਚ ਆਪਾਂ 2 ਇੰਚ ਐਕਸਟਰਾ ਲਵਾਂਗੇ, 13.5 ਇੰਚ। ਇਸ ਜਗ੍ਹਾ ਤੋਂ ਆਪਾਂ ਨੇ ਕਟਿੰਗ ਕਰ ਦੇਣੀ ਹੈ। ਇਹਦਾ ਡਿਜ਼ਾਈਨ ਆਪਾਂ ਨੇ ਉੱਪਰਲੀ ਸਾਈਡ ਰੱਖਣਾ ਗਾ। ਪਹਿਲਾਂ ਆਪਾਂ ਇਹ ਕੱਪੜਾ ਸਾਈਡ ਤੇ ਕਰ ਲਾਂਗੇ ਲਾ ਕੇ, ਉਸ ਦੀ ਕਟਿੰਗ ਆਪਾਂ ਬਾਅਦ ਦੇ ਵਿੱਚ ਦੱਸਾਂਗੇ, ਕਿਉਂਕਿ ਇਸ ਕੱਪੜੇ ਵਿੱਚ ਥੋੜਾ ਜੋੜ ਪਾਵਾਂਗੇ। ਮੋਢਾ ਇਹਦਾ ਬਹੁਤ ਜ਼ਿਆਦਾ ਹੈ, 10 ਇੰਚ ਮੋਢਾ ਰੱਖਣਾ, ਥੋੜਾ ਜਿਹਾ ਜੋੜ ਪਊਗਾ, ਜਾਂ ਫਿਰ ਤੁਸੀਂ ਇਸ ਤਰ੍ਹਾਂ ਘਟਾ ਕੇ ਵੀ ਮੋਢਾ ਪੂਰਾ ਕਰ ਸਕਦੇ ਹੋ। ਇਸ ਤਰੀਕੇ ਨਾਲ ਮੋਢਾ ਆਪਾਂ ਨੇ ਪਾਉਣਾ 10 ਇੰਚ, 10 ਇੰਚ ਸਿੱਧਾ ਮੋਢਾ ਪਾਵਾਂਗੇ, 3 ਇੰਚ ਆਪਾਂ ਦੇਵਾਂਗੇ ਗਲਿਆਈ। ਇਸ ਤਰੀਕੇ ਨਾਲ ਆਪਾਂ ਨੇ ਇਸਦੀ ਕਟਿੰਗ ਕਰ ਦੇਣੀ ਹੈ। ਅੱਗੋਂ ਆਪਣੇ ਕੋਲੇ ਬਾਜੂ ਦੀ ਮੂਹਰੀ ਹੈਗੀ ਹੈ 15 ਇੰਚ, ਯਾਨੀ ਕਿ 7.5 ਇੰਚ ਤਿਆਰ ਆ। ਇਸ ਤਰੀਕੇ ਨਾਲ ਆਪਾਂ ਨੇ ਇਸ ਜਗ੍ਹਾ ਤੋਂ ਜੋੜ ਆਪਾਂ ਪਾ ਦਾਂਗੇ ਇਸ ਦੇ ਵਿੱਚ।
ਜੋ ਆਪਣੇ ਕੋਲੇ ਕੱਪੜਾ ਇਹਦੇ ਵਿੱਚ ਬਾਜੂ ਦੇ ਵਿੱਚ ਜੋੜ ਪਾ ਦਾਂਗੇ। ਇਹ ਆਪਣੀ ਬਾਜੂ ਦੀ ਕਟਿੰਗ ਹੋ ਕੇ ਤਿਆਰ ਆ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਸਲਵਾਰ ਦੀ ਕਟਿੰਗ ਆਪਾਂ ਨੇ ਕਿਸ ਤਰੀਕੇ ਨਾਲ ਕਰਨੀ ਆ। ਬਾਜੂ ਦੀ ਕਟਿੰਗ ਆਪਾਂ ਨੇ ਇਸ ਜਗ੍ਹਾ ਤੋਂ ਕਰ ਲਈ ਆ। ਹੁਣ ਆਪਾਂ ਨੇ ਕੀ ਕਰਨਾ, ਜੋ ਆਪਣੇ ਕਮੀਜ਼ ਦੀ ਕਟਿੰਗ ਕਰੀ ਸੀ ਇਸ ਜਗ੍ਹਾ ਤੋਂ ਪਹਿਲਾਂ ਆਪਣੇ ਕੱਪੜੇ ਦੀ ਸਾਰੇ ਦੀ ਕਟਿੰਗ ਕਰ ਦੇਣੀ ਹੈ, ਜੋ ਆਪਣੇ ਕੋਲੇ ਐਕਸਟਰਾ। ਜੋ ਆਪਣੇ ਕੋਲ ਇਹ ਕੱਪੜਾ, ਇਸ ਨੂੰ ਵੀ ਆਪਾਂ ਕੰਮ ਦੇ ਵਿੱਚ ਲਵਾਂਗੇ, ਬਿਲਕੁਲ ਵੀ ਆਪਣਾ ਕੋਈ ਵੀ ਕੱਪੜਾ ਵੇਸਟ ਨਹੀਂ ਜਾਂਦਾ। ਹੁਣ ਆਪਾਂ ਨੇ ਕੀ ਕਰਨਾ, ਜੋ ਆਪਣੇ ਕੋਲ ਇਹ ਕੱਪੜਾ, ਇਸ ਨੂੰ ਆਪਾਂ ਫੋਲਡ ਕਰ ਲਾਂਗੇ। ਇਹਦੇ ਵਿੱਚ ਡਿਜ਼ਾਈਨ ਆ, ਡਿਜ਼ਾਈਨ ਦਾ ਵੀ ਆਪਣੇ ਹਿਸਾਬ ਰੱਖਣਾ ਗਾ। ਸਾਰਾ ਡਿਜ਼ਾਈਨ ਆਪਾਂ ਉੱਪਰਲੀ ਸਾਈਡ ਹੀ ਲੈ ਕੇ ਜਾਵਾਂਗੇ। ਬੈਲਟ ਇਹਦੀ ਆਪਾਂ ਅਲੱਗ ਤੋਂ ਪਾਵਾਂਗੇ, ਕਿਉਂਕਿ ਨਾਪ ਵੀ ਹੈਵੀ ਆਪਣੇ ਕੋਲੇ, ਕੱਪੜਾ ਵੀ ਆਪਣੇ ਕੋਲੇ 460 ਹੈ। ਇਸ ਕਰਕੇ ਸਲਵਾਰ ਦਾ ਘੇਰ ਜ਼ਿਆਦਾ ਵਧਾਉਣ ਦੇ ਲਈ ਆਪਾਂ ਬੈਲਟ ਅਲੱਗ ਤੋਂ ਪਾਵਾਂਗੇ। ਜੇਕਰ ਤੁਸੀਂ ਮੀਡੀਅਮ ਸਲਵਾਰ ਬਣਾਉਣੀ ਹੈ ਤਾਂ ਤੁਸੀਂ ਬੈਲਟ ਵਿੱਚੋਂ ਹੀ ਲੈ ਸਕਦੇ ਹੋਗੇ। ਹੁਣ ਆਪਾਂ ਨੇ ਇਸ ਸਾਈਡ ਤੋਂ ਪਹਿਲਾਂ ਕਟਿੰਗ ਕਰ ਦੇਣੀ ਹੈ। ਕਟਿੰਗ ਆਪਾਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਸ ਦੇ ਵਿੱਚ ਡਿਜ਼ਾਈਨ ਆ। ਜੇਕਰ ਤੁਹਾਡੇ ਕੱਪੜੇ ਵਿੱਚ ਡਿਜ਼ਾਈਨ ਨਹੀਂ ਹੈਗਾ, ਯਾਨੀ ਕਿ ਇਹ ਲਹਿਰਾਂ ਉੱਪਰ ਨੂੰ ਨੀਚੇ ਨਹੀਂ ਜਾ ਰਹੀਆਂ, ਤਾਂ ਤੁਸੀਂ ਇਹ ਕਟਿੰਗ ਨਹੀਂ ਕਰਨੀ। ਆਪਣੇ ਕੋਲੇ ਡਿਜ਼ਾਈਨ ਬਣਦਾ, ਇਸ ਕਰਕੇ ਆਪਾਂ ਇਸ ਕੱਪੜੇ ਦੀ ਕਟਿੰਗ ਕਰਾਂਗੇ। ਕਟਿੰਗ ਕਰਕੇ ਹੁਣ ਸਾਰਾ ਡਿਜ਼ਾਈਨ ਆਪਾਂ ਉੱਪਰਲੀ ਸਾਈਡ ਲੈ ਜਾਵਾਂਗੇ। ਦੇਖੋ, ਇਹ ਡਿਜ਼ਾਈਨ ਇੱਧਰ ਜਾ ਰਿਹਾ, ਦੂਸਰਾ ਨੀਚੇ ਨੂੰ। ਪਹਿਲਾਂ ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਤੁਹਾਨੂੰ ਡਿਜ਼ਾਈਨ ਵੀ ਦਿਖਾਵਾਂਗੇ ਵੀ ਆਪਾਂ ਨੇ ਸਾਰਾ ਡਿਜ਼ਾਈਨ ਇੱਕ ਸਾਈਡ ਇਹ ਸਾਰਾ ਕਰ ਲਿਆ। ਹਾਂਜੀ, ਇਹ ਦੇਖੋ ਤੁਸੀਂ, ਆਪਣੇ ਕੋਲ ਡਬਲ ਕੱਪੜਾ, ਸਾਰਾ ਡਿਜ਼ਾਈਨ ਆਪਣਾ ਇਹ ਉੱਪਰਲੀ ਸਾਈਡ ਜਾ ਰਿਹਾ। ਹੁਣ ਇਹ ਪਾਸਾ ਜਿਹੜਾ ਆਪਣਾ ਉੱਪਰਲੀ ਸਾਈਡ ਰਹੂਗਾ, ਦੂਸਰੀ ਸਾਈਡ ਤੋਂ ਆਪਾਂ ਲਵਾਂਗੇ ਪੌਂਚਾ, ਯਾਨੀ ਕਿ ਮੂਹਰੀ। ਮੂਹਰੀ ਆਪਣੇ ਕੋਲੇ 17 ਇੰਚ ਹੈ ਇਸਦੀ, 17 ਇੰਚ ਪੌਂਚਾ ਰੱਖਣਾ ਆਪਾਂ ਨੇ।
ਇਹ ਸਾਰੇ ਕੱਪੜੇ ਨੂੰ ਆਪਣੇ ਸੈੱਟ ਕਰ ਲਿਆ। ਆਪਣੇ ਕੋਲ ਚਾਰ ਤਹਿਆਂ ਵਿੱਚ ਕੱਪੜਾ ਹੋ ਗਿਆ। ਹੁਣ ਇਹ ਹੋ ਗਿਆ ਆਪਣੀ ਉੱਪਰਲੀ ਸਾਈਡ, ਕਿਉਂਕਿ ਡਿਜ਼ਾਈਨ ਆਪਣਾ ਸਾਰਾ ਉੱਪਰ ਨੂੰ ਜਾ ਰਿਹਾ। ਇਹਦੀ ਬਾਜੂ ਦਾ ਡਿਜ਼ਾਈਨ ਵੀ ਆਪਾਂ ਨੇ ਉੱਪਰ ਹੀ ਕਰਨਾ ਗਾ, ਜੋ ਫਰੰਟ ਬੈਕ ਆ ਉਸ ਦਾ ਡਿਜ਼ਾਈਨ ਵੀ ਸਾਰਾ ਉੱਪਰਲੀ ਸਾਈਡ ਹੀ ਜਾਂਦਾ। ਹੁਣ ਆਪਾਂ ਪਹਿਲਾਂ ਲਾਉਣਾ ਲੰਬਾਈ ਦਾ ਨਿਸ਼ਾਨ। ਆਪਣੇ ਕੋਲੇ ਲੰਬਾਈ ਹੈਗੀ ਆ 36.5 ਇੰਚ, 3 ਇੰਚ ਘੱਟ ਲਾਵਾਂਗੇ, ਯਾਨੀ ਕਿ 33.5 ਇੰਚ ਤੇ। ਇਹ ਹੁਣ ਆਪਾਂ ਮੂਰੀ ਦਾ ਨਿਸ਼ਾਨ ਲਗਾ ਰਹੇ ਹਾਂ। ਸਲਵਾਰ ਦਾ ਘੇਰ ਆਪਾਂ 60 ਇੰਚ ਤੋਂ ਉੱਪਰ ਬਣਾਵਾਂਗੇ। ਮੂਰੀ ਆਪਣੇ ਕੋਲੇ 17 ਇੰਚ ਤਿਆਰ ਆ, ਯਾਨੀ ਕਿ 8.5 ਇੰਚ, 1.5 ਇੰਚ ਆਪਾਂ ਐਕਸਟਰਾ ਲਵਾਂਗੇ। ਇਹ ਹੋ ਗਿਆ ਆਪਣਾ ਮੂਰੀ ਦਾ ਨਿਸ਼ਾਨ। ਹੁਣ ਜੋ ਆਪਣੇ ਇਸ ਦੇ ਵਿੱਚ ਆਸਣ ਪਾਵਾਂਗੇ, ਆਸਣ ਜੋ ਪਾਵਾਂਗੇ ਉਸ ਕੱਪੜੇ ਦਾ ਜੋ ਆਪਣੇ ਕਮੀਜ਼ ਦੀ ਸਾਈਡ ਨਾਲੋਂ ਕਟਿੰਗ ਕਰਿਆ, ਉਹਦਾ ਆਸਣ ਪਾਵਾਂਗੇ। ਇਸ ਦੇ ਲਈ ਆਪਾਂ ਨਿਸ਼ਾਨ ਲਾਵਾਂਗੇ, ਤੁਸੀਂ ਕੱਪੜੇ ਦੇ ਹਿਸਾਬ ਨਾਲ ਲਾ ਸਕਦੇ ਹੋਗੇ। ਆਪਾਂ 21.5 ਇੰਚ ਦੇ ਨਿਸ਼ਾਨ ਲਾਵਾਂਗੇ। ਸਲਵਾਰ ਆਪਣੇ ਖੁੱਲ੍ਹੀ ਰੱਖਣੀ ਹੈ, ਕੋਈ ਵੀ ਇਸ ਦੇ ਵਿੱਚ ਛਾਂਟ ਨਹੀਂ ਪਾਉਣੀ ਹੈਗੀ, ਕਿਉਂਕਿ ਇਹ ਆਪਣੇ ਕੋਲੇ ਨਾਪ ਹੈਵੀ ਹੈ। ਇਸ ਕਰਕੇ ਇਸ ਕੱਪੜੇ ਨੂੰ ਵੀ ਆਪਾਂ ਇਸਤੇਮਾਲ ਕਰਾਂਗੇ, ਕੋਈ ਵੀ ਕੱਪੜਾ ਵੇਸਟ ਨਹੀਂ ਜਾਣ ਦਿੰਦੇ, ਸਾਰੇ ਕੱਪੜੇ ਨੂੰ ਆਪਾਂ ਇਸਤੇਮਾਲ ਕਰਾਂਗੇ। ਪਹਿਲਾਂ ਇਹ ਸਾਰੀ ਕਟਿੰਗ ਕਰ ਦਾਂਗੇ। ਉਹ ਜੋ ਆਪਾਂ ਨੇ 8.5 ਇੰਚ ਤੇ ਨਿਸ਼ਾਨ ਲਗਾਇਆ, ਇਸ ਜਗ੍ਹਾ ਤੇ ਵੀ ਆਪਾਂ ਨੇ ਸਿਲਾਈ ਲਾਉਣੀ ਆ। ਜਦੋਂ ਆਪਾਂ ਸਲਵਾਰ ਨੂੰ ਬਣਾਵਾਂਗੇ, ਉਸ ਜਗ੍ਹਾ ਤੇ ਆਪਾਂ ਨੇ ਸੇਮ ਨਿਸ਼ਾਨ ਹੀ ਆਪਣੇ ਉੱਪਰ ਲਾ ਲੈਣਾ। ਇਹ ਆਪਾਂ ਗੁੰਮ ਸਲਾਈਆਂ ਪਾਵਾਂਗੇ। ਹੁਣ ਤੁਹਾਨੂੰ ਅਸੀਂ ਘੇਰ ਵਧਾਉਣ ਦਾ ਤਰੀਕਾ ਦੱਸ ਦਿਆਂਗੇ। ਜੋ ਆਪਣੇ ਕੋਲ ਇਹ ਕੱਪੜਾ, ਇਸ ਨੂੰ ਆਪਾਂ ਪਹਿਲਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲਾਂਗੇ। ਇਹਦਾ ਡਿਜ਼ਾਈਨ ਵੀ ਆਪਾਂ ਸਾਰਾ ਉੱਪਰਲੀ ਸਾਈਡ ਲੈ ਕੇ ਜਾਵਾਂਗੇ। ਪਹਿਲਾਂ ਇਸੇ ਤਰ੍ਹਾਂ ਹੀ ਇਸ ਨੂੰ ਆਪਾਂ ਕਟਿੰਗ ਕਰਾਂਗੇ। ਪਹਿਲਾਂ ਇਸ ਨੂੰ ਆਪਾਂ ਇਸ ਤਰੀਕੇ ਨਾਲ ਹੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਇਹ ਸਾਰਾ ਡਿਜ਼ਾਈਨ ਆਪਾਂ ਉੱਪਰਲੀ ਸਾਈਡ ਲੈ ਕੇ ਜਾਵਾਂਗੇ।
ਇਸ ਤੋਂ ਬਾਅਦ ਵੀ ਆਪਾਂ ਅੱਗੇ ਇੱਕ ਆਸਣ ਪਾਵਾਂਗੇ, ਉਹ ਜਿਹੜਾ ਆਸਣ ਪਾਵਾਂਗੇ ਇਸ ਕੱਪੜੇ ਵਿੱਚੋਂ ਪਾਵਾਂਗੇ। ਸਿਰਫ ਆਪਣਾ ਜੋ ਇਹ ਕੱਪੜਾ ਗਾ ਇਸ ਦਾ ਡਿਜ਼ਾਈਨ ਨੀਚੇ ਨੂੰ ਜਾਊਗਾ, ਇਹ ਵੀ ਕਮੀਜ਼ ਦੇ ਨੀਚੇ ਆ ਜਾਊਗਾ। ਜਦੋਂ ਆਪਾਂ ਬਣਾਵਾਂਗੇ ਕਮੀਜ਼ ਦੇ ਨੀਚੇ ਆਊਗਾ, ਬਿਲਕੁਲ ਵੀ ਦਿਖਾਈ ਨਹੀਂ ਦਿੰਦਾ। ਬਾਕੀ ਜਿੰਨੀ ਵੀ ਸਲਵਾਰ ਆਪਣੀ ਬਣੂਗੀ ਸਾਰਾ ਡਿਜ਼ਾਈਨ ਉੱਪਰਲੀ ਸਾਈਡ ਜਾਊਗਾ। ਇਸ ਡਿਜ਼ਾਈਨ ਨੂੰ ਕਿਸ ਤਰ੍ਹਾਂ ਤੁਸੀਂ ਉੱਪਰਲੀ ਸਾਈਡ ਕਰਨਾ ਇਹ ਵੀ ਤੁਹਾਨੂੰ ਅਸੀਂ ਦੱਸਾਂਗੇ। ਪਹਿਲਾਂ ਆਪਾਂ ਇਹ ਕਟਿੰਗ ਕਰ ਲਈਏ। ਆਸਣ ਆਪਣੇ ਕੋਲ ਇਸਦਾ ਹੈਗਾ 15 ਇੰਚ, ਇਹ ਆਪਾਂ ਨਿਸ਼ਾਨ ਲਗਾਵਾਂਗੇ 12 ਇੰਚ ਤੇ। ਤੁਹਾਨੂੰ ਅਸੀਂ ਨਾਪ ਕੇ ਵੀ ਦੱਸਾਂਗੇ ਵੀ ਆਪਣੀ ਸਲਵਾਰ ਦਾ ਘੇਰ ਕਿੰਨਾ ਖੁੱਲ੍ਹਾ ਬਣਿਆ। ਸਿਰਫ ਜੋ ਇਹ ਕੱਪੜਾ ਇਹਦਾ ਆਪਣੇ ਕੋਲੇ ਸਿਰਫ ਜਿਹੜਾ ਡਿਜ਼ਾਈਨ ਆ ਉਹ ਨੀਚੇ ਨੂੰ ਜਾਊਗਾ। ਇਹ ਆਪਣਾ ਕੱਪੜਾ ਹੈਗਾ ਦੂਸਰਾ, ਇਸਦੀ ਕਟਿੰਗ ਕਰ ਦੇਣੀ ਆਪਾਂ ਨੇ। ਇਹ ਹੋ ਗਿਆ ਇਹਨਾਂ ਆਸਣ। ਹੁਣ ਜੋ ਆਪਣੇ ਕੋਲ ਇਹ ਡਿਜ਼ਾਈਨ ਹੈ ਦੇਖੋ ਨੀਚੇ ਨੂੰ ਜਾ ਰਿਹਾ ਹੈਗਾ, ਦੂਸਰਾ ਡਿਜ਼ਾਈਨ ਉੱਪਰ ਨੂੰ ਜਾ ਰਿਹਾ। ਹੁਣ ਆਪਾਂ ਨੇ ਕੀ ਕਰਨਾ ਗਾ, ਇਸ ਨੂੰ ਵੀ ਅਲੱਗ ਤੋਂ ਕਰ ਦੇਣਾ। ਜੋ ਇਹ ਡਿਜ਼ਾਈਨ ਆ ਇਹ ਵੀ ਨੀਚੇ ਨੂੰ ਜਾ ਰਿਹਾ ਹੈਗਾ, ਦੇਖੋ ਇਸ ਤਰੀਕੇ ਨਾਲ ਆਪਾਂ ਇਹ ਸਾਰੇ ਆਸਣਾਂ ਨੂੰ ਮਿਲਾ ਲੈਣਾ। ਇਹ ਸਾਰਾ ਜਿਹੜਾ ਆਪਣਾ ਡਿਜ਼ਾਈਨ ਇਹ ਉੱਪਰ ਨੂੰ ਜਾਣ ਲੱਗ ਜੂਗਾ।